ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਨਾਮ ਆ ਉਹ ਗੁਰਬਖਸ਼ੀਸ਼ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੱਧਰ ਇੰਡੀਆ 'ਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰਾ ਪਿਆਰ ਭੇਜ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਜਿਹੜੀਆਂ ਭੈਣਾਂ ਚੈਨਲ ਤੇ ਬਿਲਕੁਲ ਨਵੀਆਂ ਹੁੰਦੀਆਂ ਹਨਾ, ਜਾਂ ਜਿੰਨੀਆਂ ਭੈਣਾਂ ਬਿਲਕੁਲ ਜਮੇ ਕੰਮ ਨਹੀਂ ਆਉਂਦਾ, ਜ਼ੀਰੋ ਲੈਵਲ ਤੋਂ ਸ਼ੁਰੂ ਕਰਨਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ, ਫਿਰ ਮੈਂ ਹੋਰ ਵੀ ਬਰੀਕੀ ਦੇ ਨਾਲ ਸਮਝਾ ਸਕਾਂ ਵੀ ਆਹ ਚੀਜ਼ ਆਪਾਂ ਐਵੇਂ ਸਿਉਣੀ ਆ, ਐਵੇਂ ਕੱਟਣੀ ਆ, ਠੀਕ ਆ। ਤੇ ਬਾਕੀ ਮੈਂ ਤੁਹਾਨੂੰ ਇੱਕ ਵਾਰੀ ਇਹਦਾ ਨਾਪ ਸੂਟ ਦਾ ਦੱਸੂਗਾ ਵੀ ਕਿੰਨਾ ਕਿੰਨਾ ਹੈਗਾ, ਤੀਰਾ ਕਿੰਨੇ ਇੰਚ ਤੋਂ ਵੱਧ ਪਾਉਣਾ, ਮੋਢਾ ਕਿਵੇਂ ਪਾਉਣਾ ਹਨਾ। ਆਜੋ ਤੁਹਾਨੂੰ ਇੱਕ ਵਾਰੀ ਨਾਪ ਦਿਖਾ ਦਿਆਂ ਮੈਂ। ਲੰਬਾਈ ਹੈਗੀ ਇਸ ਭੈਣ ਦੀ ਸਾਢੇ ਉਨਤਾਲੀ, ਬਾਂਹ ਪਾਉਣੀ ਆ ਸਾਢੇ ਪੰਦਰਾਂ, ਮੂਹਰੀ ਤੇਰਾਂ, ਤੀਰਾ ਹੈਗਾ ਬਾਰਾਂ। ਆ ਦੇਖੋ, ਜਦੋਂ ਤੀਰਾ ਆਪਣਾ ਪਿਛਲਾ ਆ ਤੀਰਾ ਆਪਣਾ ਬਾਰਾਂ ਹਨਾ, ਪਿਛਲਾ ਗਲਾ ਜਿਵੇਂ ਸਾਢੇ ਪੰਜ ਆ, ਫਿਰ ਤੀਰਾ ਬਾਰਾਂ ਦੀ ਥਾਂ ਤੇ ਤੇਰਾਂ ਰੱਖਣਾ ਪੈਂਦਾ। ਜੇ ਇੱਥੇ ਗਲਾ ਹੁੰਦਾ ਅੱਠ ਇੰਚ ਆਪਣਾ, ਫਿਰ ਆਪਾਂ ਤੀਰਾ ਪੂਰਾ ਪੂਰਾ ਹੀ ਪਾਉਂਦੇ, ਬਾਰਾਂ ਤਾਂ ਬਾਰਾਂ ਹੀ ਪਾਉਂਦੇ। ਇਹ ਚੀਜ਼ ਤੁਸੀਂ ਧਿਆਨ ਰੱਖਣਾ, ਜਦੋਂ ਗਲਮਾ ਪਿਛਲਾ ਬਾਹਲਾ ਵੱਡਾ ਨਾ ਗਲਾ, ਫਿਰ ਤੀਰਾ ਪੂਰਾ ਪੂਰਾ ਪਾਉਣਾ, ਨਹੀਂ ਅਦਰਵਾਈਜ਼ ਇੱਕ ਇੰਚ ਵੱਧ ਰੱਖ ਲਿਆ ਕਰੋ ਤੀਰਾ, ਜਿਵੇਂ ਬਾਰਾਂ ਛੇ ਆ ਤਾਂ ਸਾਢੇ ਛੇ ਰੱਖ ਕੇ ਕੱਟਿਆ ਕਰੋ। ਤੇ ਬਾਕੀ ਜਿਹੜਾ ਮੋਢਾ ਨੀਚੇ ਨੂੰ ਪਾਉਣਾ, ਜਿਨ੍ਹਾਂ ਦੀ ਛਾਤੀ ਵੀਹ ਤੀਕਰ ਆ ਜਾਂ ਸਾਢੇ ਵੀਹ ਤੀਕਰ ਆ, ਉਹਨਾਂ ਦਾ ਸੱਤ ਇੰਚ ਪਾਉਣਾ। ਜੇ ਬਾਈ, ਤੇਈ, ਚੌਵੀ ਹਨਾ, ਫਿਰ ਸਾਢੇ ਛੇ ਮੋਢੇ ਨੂੰ ਕਰਿਆ ਕਰੋ, ਛੋਟਾ ਕਰ ਲਿਆ ਕਰੋ ਜਾਣੀ ਕਿ, ਨਹੀਂ ਤਾਂ ਫਿਰ ਮੋਢੇ ਦੀ ਗਲਾਈ ਪੈਣ ਦੇ ਨਾਲ ਮੋਢਾ ਵੱਡਾ ਹੋ ਜਾਂਦਾ। ਇਹ ਜ਼ਰੂਰੀ ਨੁਕਤੇ ਆ। ਇਸੇ ਤਰ੍ਹਾਂ ਹੀ ਛਾਤੀ ਹੈ ਇਸ ਭੈਣ ਦੀ ਸਾਢੇ ਵੀਹ, ਕਮਰ ਸਵਾ ਸਤਾਰਾਂ, ਹਿੱਪ ਸਾਢੇ ਵੀਹ, ਪਲੋਈਆਂ ਗਿਆਰਾਂ ਤੇ ਤਿਆਰ ਆ, ਤੇ ਜਿਹੜਾ ਮੋਢਾ ਤਿਆਰ ਆ ਉਹ ਅਠਾਰਾਂ, ਚਾਕ ਉੱਨੀ ਇੰਚ ਆ ਸਾਢੇ, ਕੂਹਣੀ ਪੰਦਰਾਂ। ਕੂਹਣੀ ਲਾਜ਼ਮੀ ਮਿਣਿਆ ਕਰੋ, ਕਈ ਭੈਣਾਂ ਕੂਹਣੀ ਮਿਣਦੀਆਂ ਨਹੀਂ ਹਨਾ, ਅੰਦਾਜ਼ੇ ਨਾਲ ਰੱਖ ਦਿੰਦੀਆਂ, ਉੱਥੇ ਆ ਕੇ ਫਿਰ ਜਾਂ ਤਾਂ ਅਗਲਾ ਆਪਾਂ ਨੂੰ ਐਂ ਖਿੱਚ ਕੇ ਦਿਖਾਉਂਦੇ ਆ ਬੋਰਾ ਬਣਾਤਾ ਜੇ, ਜਾਂ ਫਿਰ ਕੂਹਣੀ ਫਸ ਜਾਂਦੀ ਹੈ। ਇਹ ਚੀਜ਼ਾਂ ਦਾ ਰੱਖਿਆ ਕਰੋ ਤੁਸੀਂ ਧਿਆਨ। ਇੱਕ ਮਿੰਟ ਰੁਕੋ। ਸਭ ਤੋਂ ਪਹਿਲਾਂ ਨਾ ਆਪਾਂ ਨੇ ਕੀ ਕਰਨਾ, ਮੈਂ ਕਈ ਕਿਉਂਕਿ ਬਹੁਤ ਸਾਰੀਆਂ ਭੈਣਾਂ ਆਪਣਾ ਜੁੜੀਆਂ ਹੋਈਆਂ, ਇਹ ਨਹੀਂ ਵੀ ਸਾਰੀਆਂ ਟ੍ਰੇਨਡ ਹੀ ਆ ਵਿਚਾਰੀਆਂ, ਕਈ ਭੈਣਾਂ ਨੇ ਜ਼ੀਰੋ ਲੈਵਲ ਤੋਂ ਸ਼ੁਰੂ ਕੰਮ ਸ਼ੁਰੂ ਕੀਤਾ ਗਾ। ਆਹ ਫੁੱਲ ਦੇਖਿਆ ਕਰੋ, ਆਹ ਦੇਖੋ ਉੱਪਰ ਨੂੰ ਜਾ ਰਹੇ ਨੇ ਬੂਟੀਆਂ, ਜਿਹੜੀਆਂ ਤਾਂ ਜਾਣਕਾਰ ਉਹਨਾਂ ਨੂੰ ਤਾਂ ਪਤਾ ਤੇ ਇਹ ਚੀਜ਼ ਦੱਸਣ ਦੀ ਲੋੜ ਨਹੀਂ, ਪਰ ਜਿਹੜੀਆਂ ਬਿਲਕੁਲ ਨਵੇਂ ਸਿਰੇ ਤੋਂ ਸ਼ੁਰੂ ਕੀਤਾ ਉਹਨਾਂ ਨੂੰ ਤਾਂ ਆਪਾਂ ਨੂੰ ਦੱਸਣਾ ਹੀ ਪਊ ਨਾ ਵੀ ਆਹ ਜਿਹੜੇ ਫੁੱਲ ਆ ਇਹ ਤਾਹਾਂ ਨੂੰ ਜਾਣੇ ਚਾਹੀਦੇ, ਬਾਹਾਂ ਦੇ ਵੀ ਕੁੜਤੀ ਦੇ ਵੀ ਤਾਹਾਂ ਨੂੰ। ਆਪਾਂ ਇਹਨੂੰ ਨਾਲੇ ਪ੍ਰੈਸ ਮਾਰ ਲਾਂਗੇ, ਕੱਪੜੇ ਤੇ ਪ੍ਰੈਸ ਲਾਜ਼ਮੀ ਮਾਰਨੀ ਆ। ਇਹ ਮੈਂ ਤੁਹਾਨੂੰ ਜਿਵੇਂ ਹੁਣ ਆਹ ਵਾਲਾ ਜਦੋਂ ਆਪਾਂ ਇਹ ਤੇ ਪ੍ਰੈਸ ਮਾਰਤੀ ਤਾਂ ਕੱਪੜਾ ਤਾਂ ਆਟੋਮੈਟਿਕ ਹੀ ਖੁੱਲ੍ਹ ਜੂਗਾ। ਕੱਪੜਾ ਤੁਸੀਂ ਜਦੋਂ ਵੀ ਪ੍ਰੈਸ ਕਰਕੇ ਕੱਟਣਾ, ਜਦੋਂ ਵੀ ਕੱਟਣਾ ਗਾ, ਠੀਕ ਆ, ਇਹ ਚੀਜ਼ਾਂ ਦਾ ਧਿਆਨ ਰੱਖਣਾ। ਜਿਹੜੇ ਕਾਟਨ ਦੇ ਸੂਟ ਆ ਉਹਨਾਂ ਨੂੰ ਦਸ ਘੰਟੇ ਭਿਉਂ ਕੇ ਉਦੋਂ ਬਾਅਦ ਕੱਟਿਆ ਕਰੋ ਸੂਤੀ ਕੱਪੜੇ ਨੂੰ। ਲਓ ਜੀ, ਜੇ ਪਾਈਪਿੰਗ ਕੱਢਣੀ ਆਪਾਂ ਫਿਰ ਚਾਰ ਇੰਚ ਵੱਧ ਰੱਖਣਾ ਘੇਰ ਹਿੱਪ ਤੋਂ, ਤੇ ਜੇ ਨਹੀਂ ਕੱਢਣੀ ਫਿਰ ਤਿੰਨ ਇੰਚ ਵੱਧ।
ਆਹ ਵਲ ਸਾਰੇ ਆਪਾਂ ਨੇ ਕੱਢ ਲੈਣੇ ਚੰਗੀ ਤਰ੍ਹਾਂ। ਨਾਲ ਨਾਲ ਆਪਾਂ ਨਿਸ਼ਾਨ ਲਈ ਚੱਲਾਂਗੇ, ਨਾਲ ਨਾਲ ਗੱਲਾਂ ਕਰੀ ਚੱਲਾਂਗੇ ਤੇ ਨਾਲ ਨਾਲ ਕੱਟੀ ਚੱਲਾਂਗੇ। ਜਿਹੜੀਆਂ ਚੀਜ਼ਾਂ ਤੁਹਾਨੂੰ ਸਮਝ ਨਹੀਂ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਬਾਈ ਸਾਨੂੰ ਆਹ ਚੀਜ਼ ਦੀ ਹਜੇ ਵੀ ਸਮਝ ਨਹੀਂ ਆਈ, ਜਾਂ ਸਲਵਾਰ ਦੀ ਜਾਂ ਕੁੜਤੀ ਦੀ ਜਾਂ ਤੀਰੇ ਦੀ ਜਾਂ ਕਾਸੇ ਦੀ ਵੀ, ਹੈ ਨਾ। ਉਹ ਜਿੰਨਾ ਚਿਰ ਤੁਸੀਂ ਦੱਸਦੇ ਨਹੀਂ, ਫਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਤੁਹਾਨੂੰ ਸਮਝ ਆਉਂਦੀ ਹੈ, ਕਿੱਥੋਂ ਨਹੀਂ ਆਉਂਦੀ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਅੱਗੇ। ਜੇ ਕੋਈ ਭੈਣ ਗਰੁੱਪ ਚਲਾਉਂਦੀ ਹੈ, ਗਰੁੱਪਾਂ 'ਚ ਪਾਇਆ ਕਰੋ। ਜੇ ਕੋਈ ਫੇਸਬੁੱਕ ਚਲਾਉਂਦੇ ਹੋ ਤਾਂ ਫੇਸਬੁੱਕ ਤੇ ਪਾਇਆ ਕਰੋ ਅੱਗੇ, ਤਾਂ ਕਿ ਹੋਰਾਂ ਭੈਣਾਂ ਕੋਲੇ ਵੀ ਜਾਣਕਾਰੀ ਜਾ ਸਕੇ। ਤਾਂ ਹੁਣ ਆ ਗਈ ਨੇ ਹਿੱਪ ਦੀ ਗੱਲ। ਹਿੱਪ ਹੈਗੀ ਵੀਹ ਤਿਆਰ, ਆਪਾਂ ਰੱਖਾਂਗੇ ਤੇਈ, ਵੀਹ ਤੇ ਤਿੰਨ ਤੇਈ, ਸਾਢੇ ਗਿਆਰਾਂ, ਜਾਣੀ ਕਿ ਆਹ ਲਾ ਲਿਆ ਨਿਸ਼ਾਨ ਆਪਾਂ ਸਾਢੇ ਗਿਆਰਾਂ ਤੇ। ਇੱਥੋਂ ਵੀ ਸਾਢੇ ਗਿਆਰਾਂ ਤੇ ਲਾਵਾਂਗੇ, ਇੱਥੋਂ ਵੀ ਸਾਢੇ ਗਿਆਰਾਂ ਤੇ ਲਾਵਾਂਗੇ। ਜਿਹੜੀਆਂ ਭੈਣਾਂ ਦਾ ਗਲਾ ਪਿੱਛੇ ਨੂੰ ਜਾਂਦਾ, ਉਹ ਜ਼ਰੂਰ ਇੱਕ ਇੰਚ ਜਾਂ ਪੌਣਾ ਇੰਚ ਵੱਧ ਰੱਖ ਕੇ ਕੱਟਿਆ ਕਰੋ। ਮੈਂ ਹਰ ਇੱਕ ਵੀਡੀਓ 'ਚ ਹੀ ਦੱਸਦਾ ਹੁੰਦਾ ਵੀ ਉਹ ਵੱਧ ਰੱਖ ਲਿਆ ਕਰੋ। ਵੈਸੇ ਤਾਂ ਤੁਹਾਡੇ ਸਿਉਣ 'ਚ ਕੋਈ ਨਾ ਕੋਈ ਕਿਤੇ ਗੜਬੜ ਆ, ਹਨਾ, ਆਪਣੇ ਸੂਟ ਕਦੇ ਵੀ ਨਹੀਂ ਜਾਂਦੇ ਪਿੱਛੇ ਨੂੰ। ਬਾਕੀ ਮੈਂ ਜਲਦੀ ਕੋਸ਼ਿਸ਼ ਕਰੂੰਗਾ ਇੱਕ ਦੋ ਵੀਡੀਓ ਸਿਲਾਈ ਦੀਆਂ ਪਾਉਣ ਦੀ, ਹਨਾ, ਜਿਹਦੇ ਨਾਲ ਕਿ ਤੁਹਾਨੂੰ ਸੌਖਾ ਹੋ ਜਾਊਗਾ। ਜਿੱਥੇ ਤੁਹਾਡਾ ਮਾੜਾ ਮੋਟਾ ਕੋਈ ਹੈਗਾ ਭੁੱਲ ਚੁੱਕ, ਉਹ ਨਿਕਲ ਜੂਗੀ। ਇੱਕ ਵਾਰੀ ਫੇਰ ਮਿਣਾਂਗੇ ਆਪਾਂ। ਮਿਣਨ ਵਾਲੀ ਗਲਤੀ ਦੋ ਤਿੰਨ ਵਾਰੀ ਆਹ ਚੈੱਕ ਕਰ ਲਿਆ ਕਰੋ ਵੀ ਇੱਕ ਵਾਰੀ ਕਈ ਵਾਰੀ ਭੁਲੇਖਾ ਲੱਗ ਜਾਂਦਾ। ਦੇਖੋ ਤੇਈ ਤੇਈ। ਹੁਣ ਆਪਾਂ ਪ੍ਰੈਸ ਦੇ ਨਾਲ ਚੰਗੀ ਤਰ੍ਹਾਂ ਕਰੀਜ਼ ਬਣਾ ਲਾਂਗੇ ਇੱਥੇ। ਆਹ ਵਾਲੀ ਕਰੀਜ਼ ਨੂੰ ਜਦੋਂ ਆਪਾਂ ਬਣਾਉਣੇ ਨਾ, ਫਿਰ ਸੂਤ ਭਰ ਦਾ ਹੀ ਫਰਕ ਨਹੀਂ ਪੈਂਦਾ ਫਿਟਿੰਗ ਦਾ। ਚੰਗੀ ਤਰ੍ਹਾਂ ਫਿਟਿੰਗ ਵਾਲੀ ਕੁੜਤੀ ਆਪਣੀ ਬਣ ਜੂਗੀ। ਸਾਰੇ ਤੇ ਚੰਗੀ ਤਰ੍ਹਾਂ ਪ੍ਰੈਸ ਘੁਮਾਇਆ ਕਰੋ। ਬਾਕੀ ਇਸ ਤਰ੍ਹਾਂ ਦੀ ਪ੍ਰੈਸ ਜਦੋਂ ਤੁਸੀਂ ਲੈਣੀ ਹੈ ਕਿਸੇ ਭੈਣ ਨੇ, ਤਾਂ ਤੁਸੀਂ ਜਦੋਂ ਦੁਕਾਨ ਤੇ ਜਾਂਦੇ ਹੋ ਤਾਂ ਤੁਸੀਂ ਉਹਨਾਂ ਨੂੰ ਕਹਿ ਦਿਆ ਕਰੋ ਵੀ ਜਿਹੜੀ ਪਲੱਗ ਲੱਗਦਾ ਟੇਲਰ ਵਾਲੀ ਪ੍ਰੈਸ ਲੈਣੀ ਹੈ ਬਾਈ ਅਸੀਂ, ਠੀਕ ਆ। ਇਹ ਪੂਰੀ ਗਰਮ ਹੋ ਜਾਂਦੀ, ਜਿੰਨੀ ਤੁਹਾਨੂੰ ਲੋੜ ਆ ਜਿੰਨੀ ਮਰਜ਼ੀ ਗਰਮ ਕਰੋ ਇਹਨੂੰ। ਆਮ ਪ੍ਰੈਸ ਕੱਟ ਮਾਰ ਜਾਂਦੇ ਨੇ ਜਲਦੀ ਜਲਦੀ। ਜਿਹੜੀ ਇਹਦੀ ਕੁੜਤੀ ਲੰਬਾਈ ਹੈ ਭੈਣ ਦੀ, ਉਹ ਸਾਢੇ ਉਨਤਾਲੀ ਆ, ਸਾਢੇ ਉਨਤਾਲੀ, ਸਾਢੇ ਚਾਲੀ, ਸਾਢੇ ਇਕਤਾਲੀ ਤੇ ਸਾਢੇ ਬਿਆਲੀ, ਯਾਨੀ ਕਿ ਤਿੰਨ ਇੰਚ ਆਪਾਂ ਵੱਧ ਰੱਖਾਂਗੇ। ਆਹ ਆਹ ਹੋ ਗਿਆ ਆਪਣਾ ਮੇਨ ਲੰਬਾਈ ਦਾ ਨਿਸ਼ਾਨ। ਹੁਣ ਆ ਗਈ ਗੱਲ ਤੀਰੇ ਦੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਨਾ ਵੀ ਜਿਵੇਂ ਤੀਰਾ ਨਾ ਛੇ ਆ, ਜੇ ਇਹਨਾਂ ਦਾ ਗਲਾ ਅੱਠ ਇੰਚ ਹੁੰਦਾ ਪਿਛਲਾ, ਫਿਰ ਤਾਂ ਆਪਾਂ ਛੇ ਹੀ ਰੱਖਦੇ ਨੂੰ ਪੂਰਾ ਪੂਰਾ। ਹੁਣ ਆਪਾਂ ਇਹਨੂੰ ਵੱਧ ਰੱਖਾਂਗੇ, ਸਾਢੇ ਛੇ ਰੱਖਾਂਗੇ। ਕਿਉਂ? ਕਿਉਂਕਿ ਪਿਛਲਾ ਗਲਾ ਜਦੋਂ ਵੱਡਾ ਹੁੰਦਾ ਫਿਰ ਉਹ ਖੁੱਲ੍ਹ ਜਾਂਦਾ, ਮੋਢੇ ਡਿੱਗਣ ਲੱਗ ਜਾਂਦੇ ਆ। ਜਦੋਂ ਪਿਛਲਾ ਗਲਾ ਜ਼ਿਆਦਾ ਡੀਪ ਹੋਵੇ ਨਾ, ਫਿਰ ਤੀਰਾ ਬਾਰਾਂ ਦੀ ਬਜਾਏ ਭਾਵੇਂ ਤੁਸੀਂ ਪੌਣੇ ਬਾਰਾਂ ਹੀ ਕੱਟ ਲਿਆ ਕਰੋ, ਵੀ ਭੋਰਾ ਛੋਟਾ ਤਾਂ ਚੱਲ ਜੂ, ਵੱਡਾ ਰੱਖਦਾ ਤੁਸੀਂ ਤਾਂ ਉਹ ਡਿੱਗਣ ਲੱਗ ਜਾਣਗੇ ਮੋਢੇ ਜਿਹੜੇ। ਚਲੋ ਹੁਣ ਆਪਣਾ ਆ ਗਿਆ ਮੋਢੇ ਦਾ ਨਿਸ਼ਾਨ ਸੱਤ ਇੰਚ ਤੇ, ਠੀਕ ਆ। ਛਾਤੀ ਉੱਪਰੋਂ ਹੈਗੀ ਸਵਾ ਦਸ, ਯਾਨੀ ਕਿ ਸਾਢੇ ਵੀਹ।
ਲਓ ਜੀ, ਜਿਹੜੀ ਆਪਾਂ ਸਾਈਡ ਸਿਲਾਈ ਰੱਖਣੀ ਆ, ਇਹ ਪੂਰੀ ਧਿਆਨ ਨਾਲ ਮਿਣ ਕੇ ਰੱਖਿਆ ਕਰੋ। ਸਾਢੇ ਤੇਰਾਂ ਹੈਗੀ ਆ ਤਿਆਰ, ਸਾਢੇ ਚੌਦਾਂ ਤੇ ਪੰਦਰਾਂ ਲਗਭਗ, ਕਿਉਂਕਿ ਇੱਕ ਇੰਚ ਦੀ ਤਾਂ ਆਪਣੀ ਪਲੋਈ ਪੈ ਜੂਗੀ, ਕੁਛ ਸਿਉਣ ਚ ਆ ਜਾਊਗਾ। ਬਾਕੀ ਜਦੋਂ ਫਿਟਿੰਗ ਵਾਲਾ ਆਪਾਂ ਆਹ ਚੈੱਕ ਕਰਨਾ ਨਿਸ਼ਾਨ, ਉਦੋਂ ਮਿਣ ਕੇ ਦੇਖ ਲਿਆ ਕਰੋ ਕਿੰਨੀ ਰਹਿ ਰਹੀ ਹੈ। ਹਰ ਇੱਕ ਚੀਜ਼ ਨੂੰ ਤੁਸੀਂ ਦੋ ਦੋ ਤਿੰਨ ਤਿੰਨ ਵਾਰੀ ਲਾਜ਼ਮੀ ਮਿਣਿਆ ਕਰੋ, ਕਾਹਲ ਨਾ ਕਰਿਆ ਕਰੋ। ਬਾਅਦ ਚ ਪੱਟ ਦੇੜ ਕਰਨੀ, ਫਿਰ ਸੂਟ ਸਾਰਾ ਦੇਖਣਾ ਨਿਕਲ ਜਾਂਦੀ ਹੈ, ਹਨਾ। ਦੋ ਤਿੰਨ ਵਾਰੀ ਮਿਣ ਕੇ ਫਿਰ ਉਹ ਕਰਿਆ ਕਰੋ। ਤੇ ਜਿਵੇਂ ਜਿਵੇਂ ਸੂਟ ਬਣਾਈ ਜਾਂਦੇ ਆ, ਪਲੋਈਆਂ ਪਾ ਲੈਂਦੇ ਹੋ, ਪ੍ਰੈਸ ਮਾਰ ਲਿਆ ਕਰੋ ਨਾਲ ਦੀ ਨਾਲ, ਫਿਰ ਸਫਾਈ ਵੱਧ ਆਉਂਦੀ ਹੈ। ਕਈ ਭੈਣਾਂ ਕੀ ਕਰਦੀਆਂ, ਸਾਰਾ ਸੂਟ ਬਣਾ ਕੇ ਫਿਰ ਪ੍ਰੈਸ ਦਿਖਾਉਂਦੀਆਂ। ਕਈ ਥੋੜਾ ਹੋਰ ਵੀ ਸੁਪਰ ਫਾਸਟ ਆ, ਉਹ ਇਕੱਲੀ ਬਣਾ ਕੇ ਅਗਲੇ ਨੂੰ ਫੜਾ ਦਿੰਦੀਆਂ, ਪ੍ਰੈਸ ਵੀ ਨਹੀਂ ਮਾਰਦੀਆਂ, ਕਹਿੰਦੇ ਪੈਸੇ ਘੱਟ ਦਿੰਦੇ ਆ। ਉਹ ਫਿਟਿੰਗ ਹੀ ਨਹੀਂ ਬਣਦੀ ਸੂਟ ਦੀ ਜਿਵੇਂ ਆਪਾਂ ਨੂੰ ਚਾਹੀਦੀ ਫਿਟਿੰਗ ਦੇਣੀ ਹੈ ਨਾ। ਤਾਂ ਕਰਕੇ ਮੈਂ ਕਹਿ ਰਿਹਾ ਹੁੰਦਾ ਪ੍ਰੈਸ ਜ਼ਰੂਰ ਮਾਰ ਕੇ ਦਿਆ ਕਰੋ ਗਾਹਕ ਨੂੰ ਸੂਟ ਦੇ ਉੱਪਰ। ਜੇ ਤੁਹਾਡਾ ਸੂਟ ਸਹੀ ਵੀ ਹੋਵੇ ਫਿਰ ਵੀ ਗਲਤ ਹੋ ਜਾਂਦਾ ਜੇ ਪ੍ਰੈਸ ਨਹੀਂ ਮਾਰੀ ਹੋਊ ਤੇ। ਸਿਉਣਾ ਨੇ ਮਸ਼ੀਨ ਨੇ ਖਿੱਚ ਮਾਰੀ ਹੁੰਦੀ ਆ, ਤਾਂ ਪ੍ਰੈਸ ਲਾਜ਼ਮੀ ਮਾਰਿਆ ਕਰੋ ਸਿਉਣਾ ਤੇ ਚੰਗੀ ਤਰ੍ਹਾਂ ਟਿਕਾ ਕੇ। ਬਾਕੀ ਜਿਹੜੀਆਂ ਭੈਣਾਂ ਮੈਨੂੰ ਪੁੱਛਦੀਆਂ ਸੀ ਵੀ ਖੱਬੇ ਹੱਥ ਵਾਲੀ ਕੈਂਚੀ, ਮੇਰੇ ਤੋਂ ਉਹਨਾਂ ਦਾ ਨੰਬਰ ਤਾਂ ਨਿਕਲ ਗਿਆ ਫੋਨ ਚੋਂ, ਸੇਵ ਨਹੀਂ ਮੈਂ ਕੀਤਾ ਸੀ ਕੀ ਨਾਮ ਤੇ ਕੀਤਾ, ਪਰ ਖੱਬਚੂ ਜਿਹੜੀਆਂ ਭੈਣਾਂ ਖੱਬੇ ਹੱਥ ਨਾਲ ਕੰਮ ਕਰਦੀਆਂ, ਖੱਬੇ ਹੱਥ ਵਾਲੀ ਕੈਂਚੀ ਵੀ ਮਿਲ ਜਾਂਦੀ ਆ। ਠੀਕ ਆ, ਐਡਰੈਸ ਤੁਸੀਂ ਮੇਰੇ ਤੋਂ ਲੈ ਸਕਦੇ ਹੋ, ਜੇ ਬਠਿੰਡਿਓਂ ਆ ਕੇ ਲੈ ਜਾਓ ਤਾਂ ਬਾਹਲੀ ਵਧੀਆ ਗੱਲ ਆ, ਨਹੀਂ ਫਿਰ ਮਾੜਾ ਇਹ ਮੌਸਮ ਠੀਕ ਹੋ ਗਿਆ ਨਾ, ਗਰਮੀ ਵਾਲੀ ਆ, ਫਿਰ ਮੈਂ ਕੋਰੀਅਰ ਕਰਵਾ ਦੂੰਗਾ ਉਸ ਤੋਂ ਬਾਅਦ। ਵੀ ਮੈਂ ਕੱਲ ਪਤਾ ਕਰ ਲਿਆ ਖੱਬੇ ਹੱਥ ਵਾਲੀ ਕੈਂਚੀ ਮਿਲ ਜਾਂਦੀ ਹੈ ਜੀ। ਪਹਿਲਾਂ ਆਪਾਂ ਨੂੰ ਇਹ ਕਨਫਿਊਜ਼ਨ ਸੀ ਵੀ ਮਿਲਦੀ ਆ ਜਾਂ ਨਹੀਂ ਮਿਲਦੀ। ਜਿਹੜੀਆਂ ਭੈਣਾਂ ਬਠਿੰਡੇ ਆਉਂਦੀਆਂ ਰਹਿੰਦੀਆਂ, ਉਹ ਮਹਿਣਾ ਚੌਂਕ ਚੋਂ ਆ ਕੇ ਉੱਥੋਂ ਕੈਂਚੀ ਲੈ ਸਕਦੇ ਹੋ, ਮੇਰੇ ਤੋਂ ਨੰਬਰ ਵੀ ਲੈ ਸਕਦੇ ਹੋ ਫੋਨ ਦਾ ਉਹਨਾਂ ਦਾ। ਬਸ ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਆਪਾਂ ਨੇ ਵੀ ਫੁੱਲ ਸਾਰੇ ਉੱਪਰ ਨੂੰ ਜਾਣੇ ਚਾਹੀਦੇ। ਜਿੱਥੋਂ ਵੀ ਤੁਹਾਨੂੰ ਕਿਤੋਂ ਸਮਝ ਨਹੀਂ ਆਉਂਦੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ, ਫਿਰ ਮੈਂ ਉਹ ਚੀਜ਼ ਨੂੰ ਦੇਖ ਕੇ ਵੀਡੀਓ ਬਣਾਉਣਾ ਹਨਾ ਵੀ ਆਹ ਚੀਜ਼ ਤੇ ਜ਼ਿਆਦਾ ਧਿਆਨ ਦੇਣ ਦੀ ਲੋੜ ਆ। ਹੁਣ ਜਿਵੇਂ ਸਿਲਾਈ ਦਾ ਮੈਨੂੰ ਪਤਾ ਵੀ ਤੁਹਾਨੂੰ ਸਮਝ ਨਹੀਂ ਆਉਂਦੀ, ਮੈਂ ਜਲਦੀ ਵੀਡੀਓ ਸਿਲਾਈ ਵਾਲੀ ਲੈ ਕੇ ਆਉਂਗਾ, ਫਿਰ ਤੁਹਾਨੂੰ ਪੂਰਾ ਐ ਸੌਖਾ ਹੋ ਜਾਊਗਾ। ਜਿਹੜੀਆਂ ਭੈਣਾਂ ਦਾ ਗਲਾ ਪਿੱਛੇ ਨੂੰ ਜਾਂਦਾ ਜਾਂ ਕੋਈ ਹੋਰ ਦਿੱਕਤ ਆਉਂਦੀ ਉਹ ਚੀਜ਼ ਦੇ ਵਿੱਚ। ਆ ਲਓ, ਆਪਾਂ ਫਿਰ ਮਿਣਾਂਗੇ ਵੀਹ ਤੇ ਤਿੰਨ ਤੇਈ, ਵੀਹ ਤੇ ਤਿੰਨ ਤੇਈ, ਵੀਹ ਤੇ ਤਿੰਨ ਤੇਈ।
ਲਓ ਆਪਾਂ ਪ੍ਰੈਸ ਹੁਣ ਮਾਰ ਲਿਆ, ਪੂਰਾ ਸੈੱਟ ਕਰ ਲਿਆ। ਕੋਈ ਕਾਣੋ ਵਗੈਰਾ ਹੋਵੇ ਉਹ ਵੀ ਨਿਕਲ ਜਾਂਦਾ ਆਪਦੀ ਆਪ ਹੀ। ਅੱਛਾ, ਕਈ ਭੈਣਾਂ ਦੇ ਕਮੈਂਟ ਆਉਂਦੇ ਬਈ ਕੱਪੜੇ ਦੇ ਵਿੱਚੋਂ ਕਾਣ ਕਿਵੇਂ ਨਿਕਲੂ? ਜਿਹੜਾ ਕੱਪੜੇ ਦੇ ਵਿੱਚ ਕਾਣ ਆ ਨਾ, ਉਹ ਰੇਸ਼ੇ ਟੇਢੇ ਮੇਢੇ ਹੁੰਦੇ, ਉਹ ਨਹੀਂ ਨਿਕਲਦੇ ਹੁੰਦੇ। ਤੁਸੀਂ ਕੰਫਿਊਜ਼ ਨਾ ਹੋਇਆ ਕਰੋ। ਜਿਹੜੇ ਕੱਪੜੇ ਦੇ ਵਿੱਚ ਰੇਸ਼ੇ ਆ ਉਹ ਨਹੀਂ ਨਿਕਲਦੇ ਹੁੰਦੇ। ਮਾੜਾ ਮੋਟਾ ਜਿਹੜਾ ਕਾਣ ਸੈੱਟ ਆਪਾਂ ਕਹੀਏ ਸਿੱਧਾ ਕਰਨਾ, ਉਹ ਸਕੇਲ ਨਾਲ ਤਾਂ ਨਿਕਲ ਜਾਂਦਾ, ਪਰ ਜਿਹੜਾ ਵਿੱਚ ਹੀ ਕੱਪੜੇ ਦੇ ਕਾਣ ਆਏ ਰਬੜ ਵਾਂਗੂ ਵੱਧਦਾ, ਉਹ ਨਹੀਂ ਨਿਕਲਦਾ ਹੁੰਦਾ। ਉਹ ਚੀਜ਼ਾਂ ਨੇ ਧਿਆਨ ਰੱਖਣਾ ਪੈਣਾ ਨੇ, ਉਲਝਿਆ ਨਾ ਕਰੋ, ਕੰਫਿਊਜ਼ ਨਾ ਹੋਇਆ ਕਰੋ ਵੀ ਕੱਪੜੇ ਚੋਂ ਕਾਣ ਖਣੀ ਦਰਜੀ ਕੱਢ ਦੂਗਾ, ਸਾਡੇ ਤੋਂ ਨਿਕਲਦਾ ਨਹੀਂ। ਇਸ ਤਰ੍ਹਾਂ ਨਹੀਂ ਹੁੰਦਾ, ਕੱਪੜੇ ਦੇ ਵਿੱਚ ਜਿਹੜਾ ਕਾਣ ਉਹ ਰਹੂਗਾ। ਸਸਤੇ ਸੂਟਾਂ 'ਚ, ਸਸਤੀ ਫੁੱਲ ਵੈਲ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ। ਤਾਂ ਸੂਟ ਹਮੇਸ਼ਾ ਤੁਸੀਂ ਵਧੀਆ ਲਿਆ ਕਰੋ। ਜਦੋਂ ਤੁਸੀਂ ਪੰਜ ਸੌ ਲਾਉਣੇ ਤਾਂ ਸੱਤ ਅੱਠ ਸੌ ਰੁਪਏ ਲਾ ਕੇ ਵਧੀਆ ਸੂਟ ਲੈ ਲਿਆ ਕਰੋ। ਚਲੋ ਹੁਣ ਮੈਂ ਤੁਹਾਨੂੰ ਨਿਸ਼ਾਨ ਲਾ ਕੇ ਵੀ ਦਿਖਾ ਦੂੰਗਾ ਵੀ ਜਿਹੜੀਆਂ ਭੈਣਾਂ ਕਹਿੰਦੀਆਂ ਗਲਾ ਪਿੱਛੇ ਹੋ ਜਾਂਦਾ, ਇੱਕ ਚੀਜ਼ ਤਾਂ ਉਹਨਾਂ ਨੇ ਇਹ ਕਰਨੀ ਆ, ਜੇ ਤੁਸੀਂ ਪਿੱਛੋਂ ਵੱਧ ਰੱਖਣਾ, ਮੰਨ ਕੇ ਚੱਲੋ ਤੁਸੀਂ ਇੰਚ ਵੱਧ ਰੱਖਣਾ ਜਾਂ ਪੌਣਾ ਇੰਚ ਵੱਧ ਰੱਖਣਾ ਨਾ, ਫਿਰ ਤੁਸੀਂ ਆਹ ਮੋਢਾ ਮਾੜਾ ਜਿਹਾ ਘਟਾ ਲਿਆ ਕਰੋ, ਇੱਥੋਂ ਦੀ ਬਜਾਏ ਇੱਥੇ ਕੱਟ ਲਿਆ ਕਰੋ, ਕਿਉਂਕਿ ਆਹ ਮੋਢਾ ਵੀ ਤਾਂ ਵੱਡਾ ਹੋਊਗਾ ਨਾ। ਹੁਣ ਇਹਨਾਂ ਦਾ ਗਲਾ ਪਿੱਛੇ ਨਹੀਂ ਜਾਂਦਾ, ਆਪਾਂ ਇਹਨਾਂ ਦੇ ਪੂਰਾ ਪੂਰੀ ਰੱਖਾਂਗੇ। ਬਸ ਠੀਕ ਆ। ਬਾਕੀ ਜਿਹੜੀਆਂ ਭੈਣਾਂ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਚਾਹੁੰਦੀਆਂ ਨਾ, ਉਹ ਕੱਪੜਾ ਤੁਸੀਂ ਲੈ ਕੇ ਤੁਹਾਨੂੰ ਭੇਜਣਾ ਪਊਗਾ। ਕੋਰੀਅਰ ਵਗੈਰਾ ਕਰਾ ਸਕਦੇ ਹੋ ਐਡਰੈਸ ਤੇ ਨੰਬਰ ਲੈ ਕੇ, ਕਿਉਂਕਿ ਸਾਡੇ ਕੋਲੇ ਜਾਣ ਦੀ ਬਹੁਤ ਦਿੱਕਤ ਆਉਂਦੀ ਕੱਪੜਾ ਖਰੀਦਣ ਦੀ, ਫਿਰ ਉੱਥੇ ਸਾਰੀ ਦਿਹਾੜੀ ਲੈ ਜਾਂਦੀ ਹੈ ਨਾ। ਤੁਸੀਂ ਆਪਦੀ ਮਰਜ਼ੀ ਨਾਲ ਜੇ ਹੋਏ ਕੱਪੜਾ ਭੇਜ ਦਿਓਗੇ, ਭਾਵੇਂ ਬਾਹਰਲੀ ਕੰਟਰੀ 'ਚ ਕੋਈ ਭੈਣ ਸੁਣਦੀ ਆ, ਭਾਵੇਂ ਇੱਧਰ ਹੈ ਨਾ, ਤਾਂ ਉਹ ਤੁਹਾਨੂੰ ਕੱਪੜਾ ਆਪ ਲੈ ਕੇ ਭੇਜਣਾ ਪਊਗਾ। ਸਿਲਾਈ ਅਸੀਂ ਕਰ ਦਾਂਗੇ, ਫਿਟਿੰਗ ਦੀ ਪੂਰੀ ਜ਼ਿੰਮੇਵਾਰੀ ਹੋਊਗੀ, ਫੁੱਲ ਬਟਾ ਫੁੱਲ ਹਨਾ। ਹਾਂ, ਜੇ ਕੁੜਤੇ ਪਜਾਮੇ ਭਰਾਵਾਂ ਵਾਸਤੇ ਲੈਣੇ ਆ, ਉਹ ਆਪਣੇ ਕੋਲੇ ਹਾਜ਼ਰ ਹੀ ਹੁੰਦੇ ਆ, ਕਿੰਨੇ ਮਰਜ਼ੀ ਵਧੀਆ ਤੁਸੀਂ ਲੈ ਸਕਦੇ ਹੋ। ਸਸਤੇ ਕੱਪੜੇ ਵੀ ਕੋਈ ਲਾਂਭਾ ਨਹੀਂ ਹੋਊ, ਜਿਵੇਂ ਪੰਜ ਛੇ ਸੌ ਵਾਲਾ ਸੂਟ ਆ, ਉਹ ਤੇ ਬੁਰ ਵਗੈਰਾ ਦੀ ਗਾਰੰਟੀ ਹੁੰਦੀ ਆ ਆਪਣੇ ਕੋਲੇ। ਹੁਣ ਆਪਾਂ ਪਲੋਂਗੇ ਨਿਸ਼ਾਨ ਨਾਲ ਦੀ ਨਾਲ ਚੱਕ ਲਾਂਗੇ, ਫਿਰ ਰਹਿ ਜਾਂਦੇ ਆ। ਚਲੋ, ਯਾਨੀ ਜਦੋਂ ਵੀ ਸੂਟ ਕੱਟਣਾ ਪੂਰਾ ਰਿਲੈਕਸ ਹੋ ਕੇ ਆਰਾਮਦਾਰੀ ਨਾਲ ਅੱਧਾ ਘੰਟਾ ਪੌਣਾ ਲਾ ਕੇ, ਐ ਨਾ ਸਮਝਿਆ ਕਰੋ ਮੈਂ ਪੰਦਰਾਂ ਮਿੰਟਾਂ 'ਚ ਫਟਾਫਟ ਸੂਟ ਕੱਟ ਦੇਣਾ, ਉਹ ਫਿਰ ਪੰਦਰਾਂ ਮਿੰਟਾਂ ਦੀ ਫਿਟਿੰਗ ਵੀ ਉਹੋ ਜਿਹੀ ਬਣਦੀ ਹੈ ਨਾ। ਵਧੀਆ ਸ਼ੌਂਕ ਨਾਲ ਕੱਟਿਆ ਕਰੋ, ਜਿਵੇਂ ਕੱਟ ਰਿਹਾ ਨਾ ਹੁਣ ਤੁਹਾਡੇ ਸਾਹਮਣੇ, ਐਵੇਂ ਮੈਂ ਬਾਅਦ 'ਚ ਕੰਮ ਕੱਢਦਾ ਆਰਾਮਦਾਰੀ ਨਾਲ, ਕੋਈ ਕਾਹਲ ਨਹੀਂ ਕਰਦਾ। ਹਲੋ ਗਿਆਰਾਂ ਇੰਚ ਤੇ ਤਿਆਰ ਆ ਪਲੂੰਗਾ, ਆਪਾਂ ਕਿੰਨੇ ਤੇ ਲਾਵਾਂਗੇ ਨਿਸ਼ਾਨ? ਸਾਢੇ ਗਿਆਰਾਂ ਤੇ, ਠੀਕ ਆ। ਇੱਥੇ ਇਸ ਤੋਂ ਬਾਅਦ ਨੀਚੇ ਨੂੰ ਕਿੰਨੇ ਤੇ ਲਾਵਾਂਗੇ? ਸੱਤ ਇੰਚ ਤੇ।
ਹੁਣ ਆਪਾਂ ਦੋ ਲੜ ਚੱਕਾਂਗੇ, ਧਿਆਨ ਰੱਖਿਓ। ਜਦੋਂ ਆਪਾਂ ਦੋ ਲੜ ਚੱਕੇ ਫਿਰ ਪੁੱਠਾ ਪਾਸਾ ਆ ਜੂ ਨਾਲ ਦੀ ਨਾਲ ਹੀ। ਇਹਨੂੰ ਟੋਕ ਕੇ ਨਿਸ਼ਾਨ ਇਸ ਤਰ੍ਹਾਂ ਨਾਲ। ਜੇ ਤੁਹਾਨੂੰ ਮੇਰੀ ਗੱਲ ਦੀ ਸਮਝ ਆਉਂਦੀ ਹੈ ਨਾ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਆ ਕਰੋ ਵੀ ਹਾਂ ਬਾਈ ਤੁਹਾਡੀ ਆਵਾਜ਼ ਦੀ ਜਾਂ ਗੱਲ ਦੀ ਸਾਨੂੰ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ, ਹਨਾ। ਜਿਹੜੇ ਜਿਹੜੇ ਚੀਜ਼ਾਂ ਤੁਹਾਨੂੰ ਸਮਝ ਨਹੀਂ ਨਾ ਆਉਂਦੀ, ਸੰਗਿਆ ਨਾ ਕਰੋ, ਮੈਨੂੰ ਦੱਸ ਦਿਆ ਕਰੋ, ਫਿਰ ਮੈਂ ਹੋਰ ਸੌਖਾ ਤਰੀਕਾ ਕੋਈ ਲੱਭਦਾ ਵੀ ਤੁਹਾਨੂੰ ਸਮਝ ਕਿਵੇਂ ਕਿਵੇਂ ਆਵੇ। ਲਓ ਜੀ, ਲੰਮੀਆਂ ਪਲੂੰਗਾਂ ਦੇ ਆਪਾਂ ਪਾਤੇ ਨਾ ਨਿਸ਼ਾਨ ਸਾਰੇ। ਹੁਣ ਆਪਾਂ ਇਸੇ ਤਰ੍ਹਾਂ ਹੀ ਸਾਈਡ ਪਲੂੰਗਾਂ ਦੇ ਲਾਵਾਂਗੇ ਨਿਸ਼ਾਨ। ਇੱਧਰੋਂ ਆਪਾਂ ਨੇ ਡੇਢ ਇੰਚ ਰੱਖ ਕੇ ਹਲਕਾ ਜਿਹਾ ਇੱਧਰੋਂ ਕਰ ਲੈਣਾ, ਫਿਰ ਕੈਮਰਾ ਨੇੜੇ ਕਰਕੇ ਦਿਖਾ ਦੂੰ। ਇੱਥੋਂ ਬਿਲਕੁਲ ਸਿੱਧਾ ਹਲਕਾ ਜਿਹਾ ਇੱਧਰ ਨੂੰ ਕਰਤਾ, ਇੱਥੋਂ ਡੇਢ ਇੰਚ ਇੱਧਰ ਨੂੰ ਕਰਕੇ ਹਲਕਾ ਜਿਹਾ ਅੱਧਾ ਇੰਚ ਡਾਊਨ ਕਰਤਾ। ਜਿਹੜੀ ਆਹ ਤੁਸੀਂ ਪਲੋਈ ਪਾਉਣੀ ਆ, ਇਹ ਸੱਤ ਇੰਚ ਤੇ ਪਾ ਦਿਆ ਕਰੋ ਇੱਥੋਂ ਮਿਣ ਕੇ। ਵੈਸੇ ਤਾਂ ਪਲੋਂਗਾਂ ਸੈਂਟਰ 'ਚ ਵੀ ਸਹੀ ਆ ਜਾਂਦੀ, ਜਿਹੜੀਆਂ ਪਲੋਂਗਾਂ ਹੁੰਦੀਆਂ ਉਹਦਾ ਅੱਧ ਕਰ ਲਿਆ ਕਰੋ, ਜੇ ਨਹੀਂ ਪਤਾ ਲੱਗਦਾ ਸੱਤ ਇੰਚ ਤੇ ਇੱਥੋਂ ਪਾ ਲਿਆ ਕਰੋ। ਸਾਰੇ ਨਿਸ਼ਾਨ ਨਾਪ ਨਾਲ ਨਾਲ ਨਾ ਲਿਖ ਲਿਆ ਕਰੋ, ਫਿਰ ਬਾਅਦ ਦੇ ਵਿੱਚ ਆਪਾਂ ਨੂੰ ਡਾਇਰੀ ਨਹੀਂ ਚੱਕਣੀ ਪੈਂਦੀ ਵਾਰੀ ਵਾਰੀ। ਬਾਕੀ ਸਕੇਲ ਵੀ ਮੈਂ ਹਰ ਇੱਕ ਵੀਡੀਓ 'ਚ ਬੇਨਤੀ ਕਰਦਾ ਹੁੰਦਾ ਵੀ ਸਕੇਲ ਦੋਨੇ ਲਿਆ ਕੇ ਰੱਖੋ, ਆਪਾਂ ਨੂੰ ਉਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ ਵਾਰੀ ਵਾਰੀ, ਹਨਾ। ਹਲ ਹੁਣ ਆਪਾਂ ਇੱਥੇ ਲਿਖਾਂਗੇ ਸਤਾਰਾਂ ਸੌ ਛਪੰਜਾ ਨੰਬਰ ਆ ਸੂਟ ਦਾ, ਸਤਾਰਾਂ ਸੌ ਛਪੰਜਾ। ਅਗਲਾ ਗਲਾ ਕਿੰਨਾ? ਸਾਢੇ ਛੇ। ਬੈਕ ਗਲਾ ਕਿੰਨਾ? ਸਾਢੇ ਪੰਜ। ਐ ਨਾ ਨਾਲ ਨਾਲ ਸਾਰਾ ਲਿਖ ਲਿਆ ਕਰੋ ਵੀ ਆਪਾਂ ਨੂੰ ਵਾਰੀ ਵਾਰੀ ਚੱਕਣਾ ਨਾ ਪਵੇ ਮੇਚਾ। ਹੁਣ ਛਾਤੀ ਕਿੰਨੀ ਐ ਇਸ ਭੈਣ ਦੀ? ਸਾਢੇ ਵੀਹ। ਕਮਰ ਕਿੰਨੀ ਆ? ਸਵਾ ਸਤਾਰਾਂ। ਹਿਪ ਕਿੰਨੀ ਆ? ਵੀਹ। ਸਾਈਡ ਸਿਲਾਈ ਕਿੰਨੀ ਆ? ਸਾਢੇ ਤੇਰਾਂ। ਇਹ ਚੀਜ਼ਾਂ ਨਾ ਲਿਖ ਲਿਆ ਕਰੋ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਤੁਹਾਨੂੰ ਸੂਟ ਦੁਬਾਰੇ ਮਸ਼ੀਨ ਤੇ ਧਾਗਾ ਚੜਾਉਣਾ ਪਊ ਜਦੋਂ ਤੁਸੀਂ ਮਿਣ ਮਿਣ ਕੇ ਚੀਜ਼ ਬਣਾਈ ਹੋਊਗੀ। ਹਾਂ, ਜਦੋਂ ਆਪਾਂ ਕਾਹਲੀ ਕਰਦੇ ਆ ਵੀ ਮੈਂ ਘੰਟੇ ਸੂਟ ਬਣਾਉਣਾ ਜਾਂ ਦੋ ਘੰਟਿਆਂ 'ਚ, ਫਿਰ ਆਪਾਂ ਨੂੰ ਪੱਟ ਦੇੜ ਕਰਨੀ ਹੀ ਪਊਗੀ। ਹਲ ਹੁਣ ਆਪਾਂ ਇਸੇ ਤਰ੍ਹਾਂ ਹੀ ਬਾਂਹ ਕੱਟਾਂਗੇ, ਉਧਰੋਂ ਹੀ ਕੱਟ ਕੇ ਲਿਆਵਾਂਗੇ। ਲੋੜ ਪਈ ਤਾਂ ਜੋੜ ਪਾਵਾਂਗੇ, ਜੇ ਨਾ ਲੋੜ ਪਈ ਫਿਰ ਜੋੜ ਨਹੀਂ ਪਾਉਂਦੇ। ਮੋਢਾ ਇਸ ਭੈਣ ਦਾ ਅਠਾਰਾਂ ਇੰਚ, ਜੇ ਆਪਾਂ ਨੂੰ ਇੱਕੋ ਵਾਰੀ 'ਚ ਹੀ ਮੋਢਾ ਨਿਕਲਿਆ ਫਿਰ ਨਹੀਂ ਆਪਾਂ ਜੋੜ ਪਾਉਂਦੇ। ਜਿਵੇਂ ਆਹ ਦੇਖੋ ਆਪਾਂ ਸੈੱਟ ਕਰ ਲੈਣਾ, ਕਾਨ ਆਪਦੀ ਆਪ ਨਿਕਲ ਗਿਆ ਇੱਧਰ ਆ। ਜੇ ਆਪਾਂ ਕਹਦੇ ਹੋਰ ਤਰੀਕਾ ਕੋਈ ਖਾਸ ਹੁੰਦਾ ਨਹੀਂ, ਜਿਹੜਾ ਕੱਪੜੇ ਦੇ ਵਿੱਚ ਕਾਨ ਆ ਉਹ ਤਾਂ ਰਹੂਗਾ ਹੀ ਰਹੂਗਾ, ਹਨਾ। ਜਿਹਦੇ 'ਚ ਜ਼ਿਆਦਾ ਕਾਨ ਹੁੰਦਾ ਉਹ ਤੁਸੀਂ ਸੂਟ ਫੜਿਆ ਨਾ ਕਰੋ, ਨਹੀਂ ਤਾਂ ਫਿਰ ਗਾਹਕ ਕਹਿੰਦਾ ਮੇਰਾ ਸੂਟ ਇੱਕ ਪਾਸੇ ਨੂੰ ਜਾਣ ਲਾਤਾ, ਸਿਉਣ ਚ ਨੁਕਸ ਆ। ਉਹਨੂੰ ਦੱਸ ਦਿਓ ਪਹਿਲਾਂ ਹੀ ਵੀ ਭਾਈ ਤੇਰਾ ਸੂਟ ਕਾਨ ਚ ਆ, ਕੱਪੜੇ ਨੂੰ ਖਿੱਚ ਕੇ ਦਿਖਾ ਦਿਆ ਕਰੋ ਇਸ ਤਰ੍ਹਾਂ।
ਹੁਣ ਬਾਂਹ ਇਹਨਾਂ ਦੀ ਹੈਗੀ ਸਾਢੇ ਪੰਦਰਾਂ, ਆਪਾਂ ਰੱਖਾਂਗੇ ਸਾਢੇ ਸਤਾਰਾਂ ਪੁਆਇੰਟ ਇੱਕ, ਯਾਨੀ ਕਿ ਥੋੜ੍ਹੀ ਜਿਹੀ ਵੱਧ ਰੱਖ ਲਿਆ ਕਰੋ ਚੀਜ਼ ਨੂੰ। ਹਾਂ, ਆਪਾਂ ਹਲਕਾ ਜਿਹਾ ਵੱਧ ਰੱਖ ਕੇ ਮੈਂ ਹਰ ਇੱਕ ਚੀਜ਼ ਕੱਟਦਾ ਹੁੰਦਾ ਤਾਂ ਕਿ ਬਾਅਦ ਦੇ ਵਿੱਚ ਦਿੱਕਤ ਨਾ ਆਵੇ। ਬਾਕੀ ਜਿਹੜੀਆਂ ਭੈਣਾਂ ਨੂੰ ਸਲਵਾਰ ਵਾਲੀ ਉਹ ਕਾਟ ਦੀ ਸਮਝ ਨਹੀਂ ਨਾ ਆਈ, ਉਹ ਮੈਨੂੰ ਜ਼ਰੂਰ ਦੱਸਿਆ ਕਰੋ, ਫਿਰ ਮੈਂ ਵਾਰ-ਵਾਰ ਵਾਰ-ਵਾਰ ਉਸ ਚੀਜ਼ ਤੇ ਧਿਆਨ ਦਿੰਦਾ। ਬਾਕੀ ਜਿਹੜੀਆਂ ਭੈਣਾਂ ਕੁੜਤੇ ਪਜਾਮਿਆਂ ਦੀਆਂ ਕਟਾਈ ਦੀਆਂ ਵੀਡੀਓ ਜ਼ਿਆਦਾ ਦੇਖਣਾ ਚਾਹੁੰਦੀਆਂ, ਉਹ ਮੈਨੂੰ ਭਾਵੇਂ ਤੁਸੀਂ WhatsApp ਤੇ ਭਾਵੇਂ ਤੁਸੀਂ YouTube ਤੇ ਜ਼ਰੂਰ ਦੱਸਿਆ ਕਰੋ, ਫਿਰ ਐਂ ਪਤਾ ਨਹੀਂ ਲੱਗਦਾ ਮੈਨੂੰ ਵੀ ਤੁਸੀਂ ਕੁੜਤੇ ਪਜਾਮਿਆਂ ਦੀ ਵੀਡੀਓ ਦੇਖ ਕੇ ਖੁਸ਼ ਹੋ ਜਾਂ ਲੇਡੀ ਸੂਟਾਂ ਦੀ, ਹਨਾ। ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਮੈਨੂੰ, ਭਾਵੇਂ ਬੋਲ ਕੇ ਭੇਜ ਦਿਆ ਕਰੋ WhatsApp ਤੇ, ਜਿਨ੍ਹਾਂ ਨੂੰ ਲਿਖਣਾ ਵੀ ਨਹੀਂ ਆਉਂਦਾ, ਹਨਾ। ਦੱਸਿਆ ਲਾਜ਼ਮੀ ਕਰੋ ਵੀ ਬਾਈ ਸਾਨੂੰ ਕੁੜਤੇ ਪਜਾਮੇ ਦੀ ਵੀਡੀਓ ਪਾਇਆ ਕਰੋ ਨਾਲ ਨਾਲ। ਹੁਣ ਆਪਾਂ ਪਲਾਜੋ ਦੀ ਵੀਡੀਓ ਕਿਸੇ ਭੈਣ ਨੇ ਮੈਨੂੰ ਕਿਹਾ ਹੋਇਆ ਹੈਗਾ, ਉਹ ਵੀ ਪਾਉਂਗਾ ਅੱਜ ਮੈਂ। ਪਹਿਲਾਂ ਮੈਂ ਆਹ ਕੁੜਤੀ ਦੀ ਪਾਤੀ, ਇਸ ਤੋਂ ਪਹਿਲਾਂ ਅੰਮ੍ਰਿਤਪਾਲ ਕੌਰ ਵਾਲੇ ਚੈਨਲ ਤੇ ਨਾਪ ਦੀ ਪਾਤੀ ਵੀ ਤੁਸੀਂ ਨਾਪ ਕਿਵੇਂ ਲੈਣਾ। ਹੁਣ ਆਪਾਂ ਮੋਢਾ ਦੇਖਾਂਗੇ ਕਿੰਨਾ, ਆਹ ਦੇਖੋ ਨੌ ਦੂਣੀ ਅਠਾਰਾਂ ਨਾ। ਜੇ ਆਪਾਂ ਹਲਕਾ ਜਿਹਾ ਵੀ ਜੋੜ ਪਾ ਦਾਂਗੇ ਤਾਂ ਕੱਲ੍ਹ ਨੂੰ ਸੂਟ ਕੀ ਆ ਖੁੱਲ੍ਹਾ ਕਰਨਾ ਪੈ ਜੇ ਆਪਾਂ ਨੂੰ ਤਾਂ ਸੌਖਾ ਹੋ ਜੂ, ਬੇਮਲੂਮੇ ਜੋੜ ਦੇ ਨਾਲ ਹੀ। ਆਪਣਾ ਤਾਂ ਮਾੜਾ ਇੱਕ ਮਿੰਟ ਹੀ ਲੱਗੂਗਾ ਐ, ਠੀਕ ਆ। ਕੱਛ ਦੇ ਵਿੱਚ ਕੱਪੜਾ ਰੱਖੇ ਤਾਂ ਬਹੁਤ ਫਾਇਦਾ ਹੈ, ਇਹ ਵਿੱਚ ਹੀ ਰਹਿ ਜੂ ਅੰਦਰ ਹੀ। ਇੱਥੇ ਮੋਢਾ ਐ। ਬਾਂਹ ਦੀ ਮੂਹਰੀ ਹੈਗੀ ਇਸ ਭੈਣ ਦੀ ਸਾਢੇ ਛੇ, ਯਾਨੀ ਕਿ ਤੇਰਾਂ ਇੰਚ। ਜਿੰਨਾ ਤੁਸੀਂ ਦੁਬਾਰਾ ਰੱਖ ਦਿਓ, ਡੇਢ ਇੰਚ ਰੱਖ ਦਿਓ, ਪੌਣੇ ਦੋ ਰੱਖ ਦਿਓ, ਰੱਖ ਲਓ। ਕੂਹਣੀ ਲਾਜ਼ਮੀ ਮਿਣਿਆ ਕਰੋ, ਜਿਵੇਂ ਕੂਹਣੀ ਇਹਨਾਂ ਦੀ ਪੰਦਰਾਂ, ਸਾਢੇ ਸੱਤ ਹੈ ਨਾ, ਤਿਆਰ ਆ ਇੰਨੀ ਤਾਂ। ਜਦੋਂ ਆਪਾਂ ਇਹ ਗਲਤੀ ਕਰ ਲਈ ਤਾਂ ਫਿਰ ਇੱਥੋਂ ਸੂਟ ਤੁਹਾਡਾ ਫਸ ਜਾਊਗਾ। ਪੂਰਾ ਮਿਣ ਕੇ ਰੱਖਣਾ ਬਣਾਉਣ ਵੇਲੇ ਵੀ। ਆਹ ਜਿਹੜੀ ਢਲਾਨ ਦੇਣੀ ਆਪਾਂ ਨੇ ਤਿੰਨ ਇੰਚ ਦੀ ਦੇਣੀ ਆ, ਠੀਕ ਆ। ਇੱਥੋਂ ਦੋ ਇੰਚ ਛੱਡ ਕੇ ਇੱਥੋਂ ਆ ਨਿਸ਼ਾਨੇ ਪਹਿਲਾਂ ਕੱਚਾ ਕਰ ਲਿਆ ਕਰੋ, ਸਿੱਧਾ ਕੱਟਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਠੀਕ ਆ। ਬੂਟੀਆਂ ਸਾਰੀਆਂ ਉੱਪਰ ਨੂੰ ਜਾ ਰਹੀਆਂ, ਇਹ ਵੀ ਧਿਆਨ ਤੁਸੀਂ ਰੱਖਣਾ। ਇੱਥੇ ਹੁਣ ਆਪਾਂ ਨੂੰ ਕਿੰਨਾ ਕੁ ਜੋੜ ਪਾਉਣਾ ਪਊ, ਆਪਾਂ ਦੇਖ ਕੇ ਨਾਲ ਦੀ ਨਾਲ ਹੀ ਜੋੜ ਪਾ ਕੇ ਸੈੱਟ ਕਰ ਦਿਆਂਗੇ ਉਸ ਪੱਲੇ ਨੂੰ। ਲਓ ਜੀ, ਪਹਿਲਾਂ ਆਪਾਂ ਆਹੀ ਰੱਖ ਕੇ ਦੇਖਦੇ ਹਾਂ, ਕਈ ਵਾਰੀ ਇਹੀ ਪੂਰਾ ਆ ਜਾਂਦਾ ਹਨਾ। ਹਲਕਾ ਜਿਹਾ ਜੋੜ ਪਊ, ਬਾਹਲਾ ਜ਼ਿਆਦਾ ਨਹੀਂ ਪੈਂਦਾ। ਚੜ੍ਹਾ ਕਰ ਲਿਆ ਕਰੋ ਐ, ਜਿੰਨਾ ਦਬਾਅ ਆਊਗਾ ਨਾ ਸਿਉਣ ਦੇ ਵਿੱਚ ਓਨਾ ਚੜ੍ਹਾ। ਹਾਂ, ਘਟ ਗਿਆ, ਕੋਈ ਗੱਲ ਨਹੀਂ, ਨਵਾਂ ਪਾ ਲਿਓ।
ਬਸ ਜਦੋਂ ਤੁਸੀਂ ਕੱਟਣਾ ਪੂਰੇ ਠੰਡੇ ਦਿਮਾਗ ਨਾਲ, ਸਹਿਜ ਮਤੇ ਨਾਲ, ਪ੍ਰੈਸ ਲਾ ਕੇ ਕੋਲੇ ਗਰਮ ਟਿਕਾ ਨਾਲ ਸੂਟ ਕੱਟਿਆ ਕਰੋ, ਫੇਰ ਹੀ ਸੂਟ ਬਣਾਉਣ 'ਚ ਵਧੀਆ ਬਣਦਾ ਜਦੋਂ ਕੱਟਿਆ ਵਧੀਆ ਹੋਊ ਆਪਣਾ, ਹਨਾ। ਔਰ ਪ੍ਰੈਸ ਦੇ ਨਾਲ ਕਰੀਜ਼ ਪਾ ਲਈ ਨਾ, ਇੱਥੋਂ ਰੱਖ ਲਾਂਗੇ ਆਪਣੇ, ਜਿੰਨਾ ਲੋਡ ਹੋਇਆ ਬਾਅਦ ਦੇ ਵਿੱਚ ਫਾਲਤੂ ਬਾਹਰ ਨਿਕਲ ਜੂ ਆਪਦੀ ਆਪ। ਲਓ ਜੀ, ਲਓ ਜੀ, ਆਪਣਾ ਸੂਟ ਵੀ ਕੱਟਿਆ ਗਿਆ ਤੇ ਨਾਲ ਦੀ ਨਾਲ ਫੋਨ ਵੀ ਆ ਗਿਆ ਗਾਹਕ ਦਾ, ਹਨਾ। ਬਾਕੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਲਾਜ਼ਮੀ ਕਰਿਆ ਕਰੋ। ਦੁਬਾਰੇ ਦੁਬਾਰੇ ਕਹਿੰਦੇ, ਜਿਹੜੀਆਂ ਭੈਣਾਂ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ, ਉਹ ਕੱਪੜਾ ਤੁਸੀਂ ਇੱਥੇ ਪਹੁੰਚਾ ਦਿਆ ਕਰੋ ਮੇਰੇ ਕੋਲੇ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ, ਬਾਈ ਤੁਸੀਂ ਕੱਪੜਾ ਆਪ ਖਰੀਦ ਲਓਗੇ, ਸਾਡੇ ਕੋਲੇ ਟਾਈਮ ਦੀ ਬਹੁਤ ਦਿੱਕਤ ਆਉਂਦੀ ਹੈ। ਬਾਕੀ ਤੁਹਾਡੀ ਚੋਇਸ ਅਲੱਗ ਹੁੰਦੀ ਆ, ਸਾਡੀ ਅਲੱਗ ਹੁੰਦੀ ਹੈ, ਹਨਾ। ਹਾਂ, ਕੁੜਤੇ ਪਜਾਮੇ ਮੈਂ ਤੋਂ ਕਿੰਨੇ ਤੁਸੀਂ ਮਰਜ਼ੀ ਬਣਵਾ ਲਓ, ਨਾਪ WhatsApp ਤੇ ਲਿਖਵਾ ਕੇ ਆਨਲਾਈਨ ਨਾਪ ਵੀ ਲੈਤਾ ਜਾਂਦਾ। ਜਿਹੜੀਆਂ ਭੈਣਾਂ ਕੈਨੇਡਾ ਅਮਰੀਕਾ ਦੇ ਵਿੱਚ ਛੋਟੇ ਬੱਚਿਆਂ ਦੇ ਕੱਪੜੇ ਸਿਲਾਈ ਕਰਾਉਣੇ ਚਾਹੁੰਦੀਆਂ, ਉਹ ਵੀ ਤੁਸੀਂ ਆਨਲਾਈਨ ਨਾਪ ਦੇ ਸਕਦੇ ਹੋ। ਧੰਨਵਾਦ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ ਜੀ।